ਜੋ ਪਿਛਲੇ ਸਮੇਂ ਦੇ ਵਿੱਚ ਸਰਕਾਰਾਂ ਦੇ ਹੋ ਗਿਆਂ ਕੋਈ ਜਾਣੇ ਜਾਣੇ ਕੋਈ ਭੁੱਲ ਕੋ ਗਲਤੀ ਹੋਈ ਆ ਬਖਸ਼ਣ ਹਾਰਿਆ ਉਹਦੇ ਵਾਸਤੇ ਮਾਫੀ ਮੰਗੀ ਆ ਅੰਮ੍ਰਿਤ ਸਾਹਿਬ ਜਾਣੇ ਅਣਜਾਣੇ ਦੀ ਗੱਲ ਨਹੀਂ ਹੋ ਰਹੀ ਹੁਣ ਤਾਂ ਸਪੱਸ਼ਟ ਗੱਲ ਹੋ ਰਹੀ ਆ ਕਿ ਜਿਹੜਾ ਸਰਸਾਂ ਨੂੰ ਮਾਫੀਆਂ ਦਿੱਤੀਆਂ ਗਿਆ ਪਰ ਗਾੜੀ ਕਾਟ ਹੋਇਆ ਤੋਂ ਪੂਰਾ ਕਾਟ ਹੋਇਆ ਹੋਰ ਜਿਹੜੇ ਬੇਧਵੀ ਕਾਟ ਹੋਏ ਨੇ ਉਹਨਾਂ ਦੇ ਲਈ ਗੁਣਾ ਕਬੂਲਣ ਦੀ ਗੱਲ ਹੋ ਰਹੀ ਆ ਤੁਸੀਂ ਫਿਰ ਜਾਣੇ ਜਾਣੇ ਦੀ ਗੱਲ ਕਰ ਰਹੇ ਲੋਕ ਦੇਖੋ ਜਦੋਂ ਕੋਈ ਵੀ ਬੰਦਾ ਕੋਈ ਕੰਮ ਕਰਦਾ ਜਾਂ ਕੋਈ ਸਰਕਾਰ ਤਾਕਤ ਵਿੱਚ ਪਾਵਰ ਵਿੱਚ ਹੁੰਦੀ ਆ ਕੰਮ ਲੋਕਾਂ ਦੇ ਕਰਨੇ ਹੁੰਦੇ ਆ ਕਰਦੇ ਆ ਕਰਦੇ ਆ ਜੇ 100 ਕੰਮ ਚੰਗਾ ਹੋ ਗਿਆ ਇੱਕ ਨਹੀਂ ਹੋਇਆ ਤੇ ਕਈ ਵਾਰੀ ਉਹਦੀ ਗੱਲ ਆ ਜਾਂਦੀ ਆ ਪਰ ਮੈਂ ਇੱਕ ਬੀਤੀ ਕਾਲੇ ਚਾਹਨਾ ਅੱਜ کورٹਾਂ ਦੇ ਵਿੱਚ ਮੈਟ ਰਿਹਾ ਕਿ ਜਿਹੜੀ ਵਿਆਧਵੀ ਹੋਈ ਹੈ ਕਿਵੇਂ ਹੋਈ ਇਹ ਤਾਂ ਮੈਟਰ ਹੁਣ ਕਿਸੇ ਨੂੰ ਲੋਕੋ ਸ਼ੁਪਿਆ ਰਿਹਾ ਨਹੀਂ ਕਿ ਵਿਆਧਵੀ ਕਿਹਨਾਂ ਨੇ ਕਰਾਈ ਹੈ ਕੌਣ ਦੋਸ਼ੀ ਹੈ ਅਸੀਂ ਫਿਰ ਵੀ ਇਹ ਗੱਲ ਕਹਿੰਦੇ ਆ ਕਿ ਜੇ ਪੰਥੀ ਇਸ ਗੱਲ ਨੂੰ ਸਮਝਦਾ ਸਿੱਖ ਕੌਮ ਸਮਝਦੀ ਹੈ ਤੇ ਅਸੀਂ ਫਿਰ ਵੀ ਨਿਮਰਤਾ ਸਹਿਤ ਮੁਆਫੀ ਮੰਗਦੇ ਹਾਂ ਸਰਬ ਗੁਰੂ ਦੀ ਧਿਰ ਦੀ ਬਿਆਨਬਾਜ਼ੀ ਨੂੰ ਕਿਸ ਤਰ੍ਹਾਂ ਦੇਖਦੇ ਹੋ ਸ਼੍ਰੀ ਕਾਟਕ ਸਾਹਿਬ ਵੱਲੋਂ ਇਹ ਦੇਸ਼ ਦਿੱਤਾ ਗਿਆ ਕਿ ਜਿਹੜਾ ਬਿਆਨਬਾਜ਼ੀ ਨਾ ਕੀਤੀ ਜਾਵੇ ਕਾਟਕ ਸਾਹਿਬ ਦੀ ਨਿਰਦੇਸ਼ ਨੂੰ ਤਰੋफी ਨਾ ਦਿੱਤੀ ਜਾਵੇ ਇਹੀ ਗੱਲ ਆ ਇਥੇ ਕਰਕੇ ਅਸੀਂ ਉਹ ਗੱਲਾਂ ਨਹੀਂ ਕਹਿਣੀਆਂ ਚਾਹੁੰਦੇ ਜਿਹੜੀਆਂ ਗੱਲਾਂ ਮਰਜ਼ਾਦਾ ਤੋਂ ਬਾਹਰ ਜਾਣ ਕਿਉਂਕਿ ਜਹਦਰ ਸਾਹਿਬ ਨੇ ਜਿਹੜਾ ਹੁਕਮ ਦਿੱਤਾ ਸਾਡੇ ਲਈ ਉਹ ਇਲਾਹੀ ਹੁਕਮ ਆ ਅਸੀਂ ਕਿਸੇ ਵੀ ਸਿੱਖ ਦੇ ਖਿਲਾਫ ਜਾਂ ਕਿਸੇ ਦੇ ਪਾਰਟੀ ਦੇ ਖਿਲਾਫ ਕੋਈ ਗੱਲ ਇਹ ਕਰਕੇ ਨਹੀਂ ਕਹਿੰਦੇ ਆਪ ਇਹ ਕਰਕੇ ਗੱਲ ਕਹਿੰਦੇ ਆ ਕਿ ਜੇ ਜਿਹੜਾ ਇਹ ਸਵਾਲ ਕਿਤੇ ਵੀ ਜਾਣੇ ਨਾ ਜਾਣੇ ਫਿਰ ਕਹਿੰਦੇ ਆ ਕਿ ਕੀਤੀ ਨਹੀਂ ਜੇ ਫਿਰ ਵੀ ਲੱਗਦਾ ਵੀ ਹੋ ਗਈ ਤਾਂ ਸਾਸੀਂ ਮਾਫੀ ਮੰਗਦੇ ਆਂ ਬਹੁਤ ਬਹੁਤ ਸ਼ਿਕਾਇਤਾਂ ਕਰਦਾ ਹੋਇਆ ਉਹ ਹੁਕਮ ਦੇਹਦਾ ਸਾਹਿਬ ਸਿੱਖ ਸਾਹਿਬ ਦਾ ਹੋਇਆ ਸੀ ਮੇਰੇ ਉਹਦੇ ਮੁਤਾਬਕ ਅੱਜ ਮੈਂ ਸ੍ਰੀ ਕਾਫਤਖ ਸਾਹਿਬ ਦੇ ਨਾਲ ਬੱਥ ਨ ਹੋਇਆ ਕਿ ਜੋ ਜੋ ਪਿਛਲੇ ਸਮੇਂ ਦੇ ਵਿੱਚ ਸਰਕਾਰਾਂ ਦੇ ਹੁੰਦਿਆਂ ਕੋਈ ਜਾਣੇ ਜਾਣੇ ਕੋਈ ਭੁੱਲ ਕੋ ਗਲਤੀ ਹੋਈ ਆ ਬਖਸ਼ਣ ਹਾਰਿਆ ਉਹਦੇ ਵਾਸਤੇ ਮਾਫੀ ਮੰਗੀ ਆ ਤੇ ਮੈਨੂੰ ਪੂਨ ਆਸ ਆ ਕਿ ਵਾਹਿਗੁਰੂ ਔਰ ਸ਼ੇਵ ਕੱਲ ਤੱਕ ਸਾਬ ਇਸ ਗੱਲ ਲਈ ਮਾਫ ਕਰਨ ਦੇ ਜੋਗਰ ਮਾਫ ਕਰਨਗੇ ਜੋਦਰੀ ਕੀਤੀ ਆ ਔਰ ਜੋ ਕਹਿੰਦਾ ਸਾਹਿਬ ਦਾ ਹੁਕਮ ਹੋਇਆ ਸੀ ਇਸ ਪਾਸੇ ਕੱਲ ਜਿਹੜਾ ਆ ਉਹ ਦੇਣਾ ਉਹ ਮੈਂ ਆਪ ਨਿਮਰਤਾ ਸਹਿਤ ਪੇਸ਼ ਹੋ ਕੇ ਉਹਨਾਂ ਦੇ ਪੀਏ ਸਾਹਿਬ ਨੂੰ ਜਿਹੜਾ ਉਹ ਦੇਖੇ ਆਇਆ ਉਹ ਬਾਕੀ ਇਸ ਤੋਂ ਬਾਅਦ ਜੋ ਵੀ ਫੈਸਲਾ ਜਿਹੜਾ ਆ ਉਹ ਜਹਦਾ ਸਾਹਿਬ ਵੱਲੋਂ ਜਾਊਗਾ ਉਹਤੇ ਵੀ ਇਨ ਬਿਨ ਨਿਮਾਣੇ ਸਿੱਖਾਂ ਨੂੰ ਪੇਸ਼ ਹੋ ਕੇ ਪਾਲਣਾ ਕਰਾਂਗੇ ਔਰ ਹਮੇਸ਼ਾ ਇੱਕ ਪੂਰਨ ਜੋ ਸਾਡਾ ਇਹ ਇस्तान ਆ ਅਕਾਲ ਤਖਤ ਸਾਹਿਬ ਇਹਦਾ ਜੋ ਵੀ ਹੁਕਮ ਹੋਆ ਪਹਿਲਾਂ ਵੀ ਸਵੀਕਾਰ ਕਰਦੇ ਰਹੇ ਆ ਹੁਣ ਵੀ ਉਹਨੂੰ ਸਵੀਕਾਰ ਕਰਾਂਗੇ ਸਾਹਿਬ ਜਾਣੇ ਅਣਜਾਣੇ ਦੀ ਗੱਲ ਨਹੀਂ ਹੋ ਰਹੀ ਹੁਣ ਤਾਂ ਸਪੱਸ਼ਟ ਗੱਲ ਹੋ ਰਹੀ ਆ ਕਿ ਜਿਹੜਾ ਸੱਸਾਂ ਨੂੰ ਮਾਫ਼ੀਆਂ ਦਿੱਤੀਆਂ ਗਈਆਂ ਪਰ ਗਾੜੀ ਕਾਂਡ ਹੋਇਆ ਤੋਂ ਪੂਰਾ ਕਾਂਡ ਹੋਇਆ ਔਰ ਜਿਹੜੇ ਬੇਦਵੀ ਕਾਂਡ ਹੋਏ ਨੇ ਉਹਨਾਂ ਦੇ ਲਈ ਗੁਨਾਹ ਉਹ ਕਬੂਲਣ ਦੀ ਗੱਲ ਹੋ ਰਹੀ ਆ ਦੀ ਬੇਰ ਜਾਣੇ ਜਾਣੇ ਦੀ ਗੱਲ ਕਰ ਰਹੇ ਲੋਕ ਦੇਖੋ ਜਦੋਂ ਕੋਈ ਵੀ ਬੰਦਾ ਕੋਈ ਕੰਮ ਕਰਦਾ ਜਾਂ ਕੋਈ ਸਰਕਾਰ ਤਾਕਤ ਦੇ ਵਿੱਚ ਪਾਵਰ ਵਿੱਚ ਹੁੰਦੀ ਆ ਕੰਮ ਲੋਕਾਂ ਦੇ ਕਰਨੇ ਹੁੰਦੇ ਆ ਕਰਦੇ ਆ ਕਰਦੇ ਆ ਜੇ 100 ਕੰਮ ਚੰਗਾ ਹੋ ਗਿਆ ਕਿ ਨਹੀਂ ਹੋਇਆ ਤੇ ਕਈ ਵਾਰੀ ਉਹਦੀ ਗੱਲ ਆ ਜਾਂਦੀ ਆ ਪਰ ਮੈਂ ਇੱਕ ਬੇਤੀ ਕਹਣੀ ਚਾਹੁੰਦਾ ਅੱਜ ਕੋਰਟਾਂ ਦੇ ਵਿੱਚ ਮੈਟਰ ਆ ਕਿ ਜਿਹੜੀ ਵਿਆਧਵੀ ਹੋਈ ਆ ਕਿਵੇਂ ਹੋਈ ਇਹ ਤਾਂ ਬੈਟਰ ਹੁਣ ਕਿਸੇ ਤੋਂ ਲੁਕੋ ਛਿਪਿਆ ਰਿਹਾ ਇਹ ਦੀ ਕਿ ਵਿਆਧਵੀ ਕਿਹਨਾਂ ਨੇ ਕਰਾਈ ਆ ਕੌਣ ਦੋਸ਼ੀ ਆ ਅਸੀਂ ਫਿਰ ਵੀ ਇਹ ਗੱਲ ਕਹਿੰਦੇ ਆ ਕਿ ਜੇ ਪੰਥੀ ਇਸ ਗੱਲ ਨੂੰ ਸਮਝਦਾ ਸਿੱਖ ਕੌਮ ਸਮਝਦੀ ਹੈ ਤੇ ਅਸੀਂ ਫਿਰ ਵੀ ਨਿਮਰਤਾ ਸਹਿਤ ਮਾਫੀ ਮੰਗਦੇ ਆ ਸਰਬੋਤਮ ਤੇਰਦੀ ਬਿਆਨਬਾਜ਼ੀ ਨੂੰ ਕਿਸ ਤਰ੍ਹਾਂ ਦੇਖਦੇ ਹੋ ਸ਼੍ਰੀ ਕਾਟਕ ਸਿੰਘ ਸਾਹਿਬ ਵੱਲੋਂ ਵੀ ਦੇਸ਼ ਦਿੱਤਾ ਗਿਆ ਕਿ ਜਿਹੜਾ ਬਿਆਨਬਾਜ਼ੀ ਨਾ ਕੀਤੀ ਜਾਵੇ ਕਾਟਕ ਸਿੰਘ ਦੀ ਇਰਾਦਤ ਨੂੰ ਰੋਕਿਆ ਨਹੀਂ ਜਾਵੇ ਇਹ ਹੀ ਗੱਲ ਆ ਇਸੇ ਕਰਕੇ ਅਸੀਂ ਉਹ ਗੱਲਾਂ ਨਹੀਂ ਕਹਿਣੀਆਂ ਚਾਹੁੰਦੇ ਜਿਹੜੀਆਂ ਗੱਲਾਂ ਮਰਜ਼ਾਦਾ ਤੋਂ ਬਾਹਰ ਜਾਣ ਕਿਉਂਕਿ ਜਹਦਰ ਸਾਹਿਬ ਨੇ ਜਿਹੜਾ ਹੁਕਮ ਦਿੱਤਾ ਸਾਡੇ ਲਈ ਉਹ ਇਲਾਹੀ ਹੁਕਮ ਹੋਆ ਅਸੀਂ ਕਿਸੇ ਵੀ ਸਿੱਖ ਦੇ ਖਿਲਾਫ ਜਾਂ ਕਿਸੇ ਪਾਰਟੀ ਦੇ ਖਿਲਾਫ ਕੋਈ ਗੱਲ ਨਹੀਂ ਕਰਕੇ ਕਹਿੰਦੇ ਆਪ ਇਸ ਕਰਕੇ ਗੱਲ ਕਹਿੰਨੇ ਆ ਕਿ ਜੇ ਜਿਹੜਾ ਦੀ ਸਵਾਲ ਕੀਤੇ ਵੀ ਜਾਣਣ ਜਾਣੇ ਫਿਰ ਕਹਿੰਨੇ ਆ ਕਿ ਕੀਤੀ ਨਹੀਂ ਜੇ ਫਿਰ ਵੀ ਲੱਗਦਾ ਵੇ ਹੋ ਗਈ ਤਾਂ ਸਾਡੀ ਮਾਫੀ ਮੰਗਦੇ ਮੇਰਾ ਮਤਲਬ ਇਹ ਨਹੀਂ ਆ ਅਜ ਸਪਸ਼ਟੀਕਰਨ ਕੀ ਦਿੱਤਾ ਹੈ ਜੀ ਅਜ ਸਪਸ਼ਟੀਕਰਨ ਕੀ ਦਿੱਤਾ ਹੈ ਦੇਖੋ ਮੈਂ ਤੇ ਇਹ ਸਮਝਦਾ ਕਿ ਜਿੰਨਾ ਟਾਈਮ ਮੈਨੂੰ ਮਲੇਸ਼ੀ ਵਿੱਚ ਮਿਲਿਆ ਜਿਹੜਾ ਮੇਰੇ ਕੋਲ ਮਹਿਕਮਾ ਸੀ ਉਹ ਮਹਿਕਮੇ ਦੇ ਵਿੱਚ ਮੇਰੇ ਜੁਮੇ ਵਿੱਚ ਵੱਡੀ ਸੇਵਾ ਲੱਗੀ ਸੀ ਜਿਹੜੀਆਂ ਜਿੰਨੀਆਂ ਯਾਦਗਾਰਾਂ ਬਣੀਆਂ ਸਿੱਖ ਇਤਿਹਾਸ ਦੇ ਵਿੱਚ ਕਿਹ ਵੀ ਗੱਲ ਹੈ ਜਿਹਨੂੰ ਅੱਜ ਆਪਸਾਰੇ ਨੂੰ ਲੈ ਜਾਣੇ ਆ ਕਿ ਸ਼੍ਰੋਮਣੀ ਕਾਲੇਦਾਨ ਨੇ ਬਰਾਸ ਤੇ ਖਾਲਸਾ ਚੱਪੜ ਜਿਹੜੀ ਵੱਡਾ ਕੱਲੂ ਕੜਾ ਛੋਟਾ ਕੱਲੂ ਕੜਾ ਔਰ ਭਗਵਾਨ ਬਾਲਮੀਕ ਦੀ ਯਾਦਗਾਰ ਰਵਿਦਾਸ ਦੀ ਵੀ ਯਾਦਗਾਰ ਮੋਤੀ ਰਾਮ ਦਾ ਵੀ ਯਾਦਗਾਰ ਆ ਬਾਰੰਬੋੜੀਅਲ ਜੰਗੇ ਆਜ਼ਾਦੀ ਇਹ ਉਹ ਜਿੱਥੇ ਜਿਹੜਾ ਅੰਮ੍ਰਿਤਸਰ ਸਾਹਿਬ ਦਾ ਜੋ ਮਾਰ ਗਿਆ ਜਾਂ ਥੋੜਾ ਜਿਹੜਾ 47 ਦਾ ਅਸੀਂ ਬਾਟ ਟਿਫਲ ਵਾਲਾ ਜਿਹੜਾ ਯਾਦਗਾਰ ਇਦਾਂ ਦੀ ਇੱਕ ਨਹੀਂ ਆਮਲ ਫਰਦ ਦੇ ਵਿੱਚ ਬਹੁਤ ਸਾਰੀਆਂ ਹੋ ਰਹੇ ਹੋ ਜੀਆਂ ਪਸਤਾਨ ਹੈਗੇ ਆ ਜਿਹੜੇ ਸਾਡੀ ਸਰਕਾਰ ਬਲੇ ਔਰ ਮੇਰੀ ਦੇਖ ਰਿਕ ਖਲੇ ਜਿਹੜੇ ਬਣੇ ਆ ਤੋਂ ਉਹ ਇਸ ਕਰਕੇ ਉਹਨਾਂ ਨੂੰ ਅਜ ਕੋਈ ਨਹੀਂ ਗੱਲ ਬਲਤ ਗੱਲ ਨਹੀਂ ਕਰ ਰਿਆ ਫਿਰ ਬੇਕਲਦਾ ਜੀ ਆ ਇਹ ਕਹਤਾ ਜੀ ਆ ਕਿ ਜੋ ਜੋ ਵੀ ਕਹਤਾ ਅਸੀਂ ਸਾਡੇ ਪ੍ਰਧਾਨ ਸਾਹਿਬ ਨੇ ਵੀ ਅਸੀਂ ਵੀ ਪੱਲਾ ਾਟ ਕੇ ਸਾਡੇ ਪੱਲੇ ਚ ਪਾ ਦੇ ਜੋ ਕਿ ਅਸੀਂ ਅਕਾਲ ਤਖਤ ਤੋਂ ਵੱਡੇ ਨਹੀਂ ਨਾ ਅਸੀਂ ਦਰਬਾਰ ਸਾਹਿਬ ਤੋਂ ਵੱਡੇ ਆ ਅਸੀਂ ਫਿਰ ਵੀ ਆਪਣੀ ਉਸ ਚੀਜ਼ ਨੂੰ ਮੰਨ ਕੇ ਉਹ ਇਸੇ ਕਰਕੇ ਆਏ ਆ ਕਿ ਜੇ ਕੋਈ ਜਾਣੇ ਜਾਣੇ ਹੋਈ ਆ ਕਿ ਵਾਹਿਗੁਰੂ ਬਖਸ਼ਾਂ ਦਵਾ ਪੁਰਣਾ ਕਾ ਕਸ ਸਾਹਿਬ ਨੂੰ ਧਰਮ ਸਜਾ ਲਗਾਈ ਜਾ ਸਕਦੀ ਹੈ ਤੇ ਇਹ ਬਹਿ ਕੁਛ ਨਹੀਂ ਕਹਦਾ ਇਹ ਮਹਾਨ ਕਾਤਕ ਉਹ ਇਹ ਜਿਹੇ ਜਹਦਾਰ ਵੀ ਮਹਾਨ ਹੈ ਜੋ ਵੀ ਉਹ ਕਹਿਣਗੇ ਉਹਨੂੰ ਸਿਰੇ ਮੱਤੇ ਪ੍ਰਵਾਨ ਕਰਾਂਗਾ